ਅੱਜ ਆਪਾਂ ਬਣਾਏ ਬ੍ਰੈਡ, ਇਹ ਸੂਜੀ ਤੇ ਹੈਗਾ ਵਾ ਦਹੀਂ, ਦਹੀਂ ਦੇ ਇਹ ਵਾਲੇ ਬ੍ਰੈਡ, ਜਿੱਦਾਂ ਤੁਸੀਂ ਬਾਜ਼ਾਰੋਂ ਖਾਂਦੇ ਜੇ ਨਾ, ਉਹ ਵਾਲੇ ਆ। ਇਹ ਵੇਖਿਓ, ਚ ਥੋੜ੍ਹਾ ਜਿਹਾ ਤੇਲ ਪਾ ਲੈਣਾ ਤੇ ਇਹ 'ਚ ਦੋ ਕੜਛੀਆਂ ਮੈਂ ਪਾਉਂਗੀ ਜਾਂ ਇੱਕ ਕੜਛੀ, ਜਿੱਦਾਂ ਤੁਸੀਂ ਪਾਉਣੀ ਹੈ ਨਾ ਉੱਦਾਂ ਪਾ ਸਕਦੇ। ਇੱਕ, ਦੋ, ਇੱਦਾਂ ਤੁਸੀਂ ਪੈਨ 'ਚ ਵੀ ਬਣਾ ਸਕਦੇ ਨਾ, ਮੈਂ ਇਹ 'ਚ ਬਣਾਉਣੀ ਪਈ। ਇਹਨੇ ਫੁੱਲ ਜਾਣਾ ਵਾ ਕਿਉਂਕਿ ਇਹਦੇ ਵਿੱਚ ਨਾ ਬੇਕਿੰਗ ਸੋਡਾ ਪਾਇਆ ਜਾਂ ਬੇਕਿੰਗ ਪਾਊਡਰ ਜਾਂ ਇਨੋ ਵੀ ਤੁਸੀਂ ਪਾ ਸਕਦੇ ਜੇ। ਤੇ ਨਾਲ ਬਣਾਈ ਆ ਨਾਰੀਅਲ ਦੀ ਚਟਨੀ, ਵਾਹਵਾ ਸਾਰੀ ਬਣਾ ਲਈ ਕਿਉਂਕਿ ਸਟੋਰ ਕਰਕੇ ਰੱਖ ਲੈਂਦੇ ਆ। ਆਸਾਨੀ ਨਾਲ ਪਲਟ ਜਾਣਾ ਇਹਨੇ, ਜਰਾ ਵੀ ਨਹੀਂ ਚਿਪਕਦਾ ਹੈਗਾ। ਆਹ ਵੇਖੋ, ਆਸਾਨੀ ਨਾਲ ਜਿਹੜਾ ਉਹ ਲੱਥ ਜਾਂਦਾ ਵਾ। ਸੂਜੀ ਪਾਈ ਨਾ ਵਿੱਚ, ਇਸ ਕਰਕੇ। ਕਲਰ ਵੇਖੋ ਕਿੰਨਾ ਵਧੀਆ ਆਇਆ। ਤਾਂ ਵੇਖੋ ਕਿੰਨੇ ਨਾ ਸੌਫਟ ਸੌਫਟ ਬਣਦੇ ਆ। ਵੇਖੋ, ਛੋਲਿਆਂ ਨਾਲ ਵੀ ਤੁਸੀਂ ਖਾ ਸਕਦੇ, ਚਟਨੀ ਨਾਲ ਵੀ ਖਾ ਸਕਦੇ ਆ ਨਾ। ਇਹ ਨਵੀਂ ਜਿਹੀ ਰੈਸਿਪੀ ਅਸੀਂ ਵੇਖੀ ਸੀ, ਉਹ ਆਪਾਂ ਟਰਾਈ ਕੀਤੀ ਤੇ ਬੜੀ ਵਧੀਆ ਇਹ ਰਹੀ ਹੈ ਨਾ, ਤੇ ਰਿਜ਼ਲਟ ਬੜਾ ਵਧੀਆ ਰਿਹਾ। ਥੋੜ੍ਹੇ ਜਿਹੇ ਨਾ ਫੁੱਲ ਜਾਂਦੇ, ਫਲੱਫੀ ਜਿਹੇ ਹੋ ਜਾਂਦੇ ਆ। ਤੁਹਾਨੂੰ ਪੂਰੀ ਥਾਲੀ ਲਾ ਕੇ ਨਾ ਫਿਰ ਵਿਖਾਉਂਦੀ। ਦੋ ਮਿੰਟ 'ਚ ਹੀ ਇਹ ਬਣ ਜਾਂਦਾ, ਦੋ ਮਿੰਟ, ਵਿਦਇਨ ਦੋ ਮਿੰਟ ਲੱਗਦੇ ਸਿਰਫ। ਆਹ ਇੱਦਾਂ ਹੀ ਪਲਟ ਜਾਂਦਾ ਬੜਾ ਆਸਾਨੀ ਨਾਲ। ਤੇ ਨਾਲੇ ਨਾ Husband ਜੀ ਕਹਿੰਦੇ ਇੰਨੀ ਲੰਬੀ ਵੀਡੀਓ ਨਾ ਬਣਾਇਆ ਕਰ ਹੈ ਨਾ, ਇੰਨੀ ਲੰਬੀ ਵੀਡੀਓ ਕੋਈ ਵੀ ਨਹੀਂ ਵੇਖਦਾ ਹੈਗਾ ਤੇ ਤੇਰੀ ਵੀਡੀਓ ਜਿਹੜੀ ਕਿਸੇ ਨੇ ਵੀ ਨਹੀਂ ਵੇਖਣੀ ਹੈਗੀ। ਤੇ ਇਹ ਜਿਹੜਾ ਸੱਚ ਉਹ ਤੁਸੀਂ ਕਰਨਾ ਵਾ ਕਿ ਮੇਰੀ ਵੀਡੀਓ ਕੋਈ ਦੇਖਦਾ ਕਿ ਨਹੀਂ ਦੇਖਦਾ ਹੈਗਾ। ਇਹ ਜਿਹੜਾ ਉਹਨਾਂ ਨਾਲ ਚੈਲੰਜ ਲੱਗਾ ਵਾ, ਇਹ ਤੁਸੀਂ ਤੁਸੀਂ ਐਕਸੈਪਟ ਕਰੋ ਤੇ ਤੁਸੀਂ ਜਿਹੜਾ ਪੂਰਾ ਕਰਨਾ। ਮੈਨੂੰ ਕਹਿੰਦੇ ਕਿ ਇੰਨੀ ਵੀਡੀਓ ਲੰਬੀ ਬਣਾਉਂਦੀ ਆ, ਤੇਰੀ ਵੀਡੀਓ ਜਿਹੜੀ ਆ ਕਿਸੇ ਨੇ ਵੀ ਨਹੀਂ ਵੇਖਣੀ ਹੈਗੀ ਤੇ ਛੋਟੀ ਵੀਡੀਓ ਬਣਾਇਆ ਕਰ। ਇਹਨੂੰ ਛੋਟਾ ਮਤਲਬ ਮੈਂ ਕੀ ਬਣਾਵਾਂ, ਮੈਨੂੰ ਸਮਝ ਨਹੀਂ ਆਉਂਦੀ ਹੈਗੀ ਸਾਰਾ ਵਲੋਗ।
ਮੈਂ ਫੇਰ ਲੱਗ ਗਈ ਬਣਾਉਣ, ਕਿਉਂਕਿ ਜਿਹਨੇ ਖਾਣਾ ਉਹਨੂੰ ਤਾਜ਼ਾ ਜਿਹੜਾ ਬਣਾ ਕੇ ਦੇਣਾ। ਸਿਰਫ ਦੋ ਮਿੰਟ ਤੋਂ ਵੱਧ ਜਿਹੜਾ ਉਹ ਟਾਈਮ ਨਹੀਂ ਲੱਗਦਾ ਹੈਗਾ ਤੇ ਦੋ ਮਿੰਟ ਦੇ ਵਿੱਚ ਹੀ ਇਹ ਬਣ ਜਾਂਦਾ। ਕੱਪੜੇ ਵਗੈਰਾ ਪ੍ਰੈਸ ਕਰ ਲਏ, ਸਾਰਾ ਕੰਮ ਹੋ ਗਿਆ, ਬਸ ਇਹੀ ਨਾਸ਼ਤਾ ਥੋੜ੍ਹਾ ਜਿਹਾ ਬਣਾਉਣਾ ਬਸ।
ਤੇ ਆਂਟੀ ਨੂੰ ਫੋਨ ਕਰਤਾ ਵਾ, ਆਂਟੀ ਆਉਂਦੇ ਹੋਣਗੇ, ਆਂਟੀ ਨੂੰ ਵੀ ਖਵਾ ਕੇ ਫੇਰ ਹੀ ਭੇਜਦੇ ਆ, ਕਿਉਂਕਿ ਸਵੇਰੇ ਜਿਹੜਾ ਸੀ ਉਹ ਬੈਟਰ ਥੋੜ੍ਹਾ ਬਣਾਇਆ ਸੀ, ਫਿਰ ਮੈਂ ਦੁਬਾਰਾ ਬੈਟਰ ਬਣਾਇਆ ਵਾ ਤੇ ਆਂਟੀ ਆਉਣਗੇ, ਉਹਨਾਂ ਨੂੰ ਖਵਾਵਾਂਗੇ ਤੇ ਫਿਰ ਜਿਹੜਾ ਉਹ ਕਰੂੰਗੀ। ਮੈਂ ਆਂਟੀ ਨੂੰ ਮੈਂ ਫੋਨ ਕਰ ਦਿੱਤਾ ਵਾ, ਹੁਣ ਬਣਾ ਲੈਂਦੇ ਹੁਣ। ਆਹ ਵੇਖੋ, ਮਤਲਬ ਕਿੰਨਾ ਵਧੀਆ ਬਣਦਾ ਵਾ ਨਾ, ਰੈੱਡ ਰੈੱਡ ਜਾਂ ਐਨ ਚੰਗੀ ਤਰ੍ਹਾਂ। ਇੱਦਾਂ ਦਾ ਤੁਸੀਂ ਬਾਜ਼ਾਰ 'ਚ ਵੀ ਨਹੀਂ ਮਿਲਦਾ ਹੈਗਾ ਜਿੱਦਾਂ ਦਾ ਮਤਲਬ ਇੱਦਾਂ ਘਰ 'ਤੇ ਹੀ ਬਣਾ ਸਕਦੇ। ਇੱਦਾਂ ਭੋਲਾ ਇੱਕਦਮ ਸੌਫਟ ਆ।
ਦੇਖੇ, ਇੱਥੇ ਮੈਂ ਤੜਕਾ ਕੱਟਣ ਲੱਗੀ ਆ। ਮੈਂ ਆਲੂ, ਪਿਆਜ਼ ਤੇ ਟਮਾਟਰ ਜਿਹੜੇ ਉਹ ਕੱਟ ਕਰੂੰਗੀ, ਅਦਰਕ ਤੇ ਇੱਕ ਲਾਉਂਗੀ ਮੈਂ ਹਰੀ ਮਿਰਚ। ਠੀਕ ਆ, ਤੜਕਾ ਕੱਟ ਲੈਣੇ ਪਹਿਲਾਂ ਤੇ ਲਗਾਵਾਂਗੇ ਆਪਾਂ ਪਤੀਲੇ 'ਚ ਹੀ ਬਣਾਉਂਦੇ ਆ। ਅੱਜ ਮੈਂ ਖੁੱਲੇ ਪਤੀਲੇ 'ਚ ਹੀ ਬਣਾਉਂਗੀ। ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਨਾ ਮੇਰੀ ਦਾ, ਮਤਲਬ ਸਾਡੇ ਇੱਧਰ ਬਹੁਤ ਖਾਂਦੇ ਆ, ਮਾਝੇ ਵਾਲੇ ਜਿਹੜੇ ਲੋਕ ਆ ਉਹ ਬਣਾਉਂਦੇ ਆ ਤੇ ਖਾਂਦੇ ਆ। ਪਤਾ ਨਹੀਂ ਦੂਜੇ ਇਲਾਕਿਆਂ ਵਿੱਚ ਕੀ ਕਹਿੰਦੇ ਹੋਣਗੇ ਨਾ ਮੇਰੀ ਨੂੰ ਇਹਨੂੰ, ਤੇ ਸਾਡੇ ਤੇ ਇੱਧਰ ਮੇਰੀ ਕਹਿੰਦੇ ਆ। ਮੈਂ ਬਣਾਉਂਦੀ ਆ ਤੇ ਤੜਕਾ ਲਗਾ ਕੇ ਤੁਹਾਨੂੰ ਦੱਸਦੀ ਆ ਨਾ ਕਿੱਦਾਂ ਦਾ। ਆਪਾਂ ਡੇਲੀ ਦੇ ਕੰਮ ਜਿਹੜੇ ਉਹ ਤੁਹਾਡੇ ਨਾਲ ਸ਼ੇਅਰ ਕਰਨਾ। ਇਹਨੂੰ ਘੱਟ ਵੀਡੀਓ ਤੇ ਨਾ ਮਤਲਬ ਵੇਖਣ ਨੂੰ ਦਿਲ ਕਰਦਾ, ਨਾ ਬਣਾਉਣ ਨੂੰ ਦਿਲ ਕਰਦਾ। ਦਸ ਮਿੰਟ ਕੋਈ ਬਹੁਤੇ ਨਹੀਂ ਹੁੰਦੇ ਹੈਗੇ ਕਿ ਦਸ ਮਿੰਟ ਦੀ ਹੀ ਵੀਡੀਓ ਹੁੰਦੀ ਆ ਜਾਂ ਵੱਧ ਤੋਂ ਵੱਧ ਬਾਰਾਂ ਮਿੰਟ ਦੀ ਹੋਊਗੀ, ਨਹੀਂ ਤੇ ਇਹਨੂੰ ਮਤਲਬ ਵੱਧ ਨਹੀਂ ਹੁੰਦੀ, ਕਿਉਂਕਿ ਵਲੋਗਿੰਗ 'ਚ ਜਿਹੜਾ ਵਾ ਉੱਪਰ ਨੀਚੇ ਜਿਹੜਾ ਹੋ ਜਾਂਦਾ ਵਾ, ਕਦੀ ਵਲੋਗ ਜਿਹੜਾ ਲੈਂਥੀ ਬਣ ਜਾਂਦਾ, ਕਦੀ ਜਿਹੜਾ ਉਹ ਬਿਲਕੁਲ ਘੱਟ ਬਣਦਾ ਵਾ। ਅਤੇ ਜਿਹੜਾ ਵਾ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ। ਅੱਜ ਮੈਂ ਤੁਹਾਡੇ ਨਾਲ ਦੋ ਰੈਸਿਪੀ ਸ਼ੇਅਰ ਕੀਤੀਆਂ ਵਾ, ਤੁਸੀਂ ਵੀ ਜਿਹੜੇ ਘਰ ਬਣਾ ਸਕਦੇ ਜੇ ਅਤੇ ਆਪ ਆਪ ਖਾਓ ਅਤੇ ਆਪਣੇ ਨਾਲਦਿਆਂ ਨੂੰ ਖਵਾਓ। ਅਤੇ ਇੱਥੇ ਮੇਰੀ ਬਹੁਤ ਲੋਕਾਂ ਨੂੰ ਪਤਾ ਹੋਊਗਾ, ਬਹੁਤ ਲੋਕਾਂ ਨੂੰ ਨਹੀਂ ਵੀ ਪਤਾ ਹੋਊਗਾ ਨਾ। ਸਾਡੇ ਮਾਝੇ ਵਾਲੇ ਜਿਹੜੇ ਬਹੁਤ ਇਹ ਬਣਾਉਂਦੇ ਆ ਅਤੇ ਖਾਂਦੇ ਆ ਅਤੇ ਖਵਾਉਂਦੇ ਵੀ ਆ। ਅਤੇ ਤੁਸੀਂ ਵੀ ਬਣਾਇਓ, ਜੇ ਕਿਸੇ ਹੋਰ ਇਲਾਕੇ ਤੋਂ ਤੁਸੀਂ ਵੇਖ ਰਹੇ ਹੋ ਹੈ ਨਾ, ਅਤੇ ਤੁਸੀਂ ਵੀ ਜ਼ਰੂਰ ਬਣਾ ਕੇ ਖਾਇਓ। ਮੈਂ ਇਹ ਸੱਚ ਕਹਾਂ ਤਾਂ ਮੈਂ ਜਿਹੜੀ ਮੇਰੀ ਉਹ ਵਿਆਹ ਤੋਂ ਬਾਅਦ ਹੀ ਬਣਾਉਣੀ ਸਿੱਖੀ ਅਤੇ ਖਾ ਖਾਧੀ ਵੀ ਜਿਹੜੀ ਉਹ ਵਿਆਹ ਤੋਂ ਬਾਅਦ ਹੀ, ਪਹਿਲਾਂ ਨਹੀਂ। ਪਹਿਲਾਂ ਆਪਾਂ ਮਤਲਬ ਜਿੱਦਾਂ ਕੜ੍ਹੀ ਬਣਾ ਲਈ ਅਤੇ ਚੌਲ ਨਾਲ ਬਣਾ ਲਏ ਹੈ ਨਾ, ਇੱਦਾਂ ਹੀ ਬਣਾਉਂਦੇ ਸੀ। ਅਤੇ ਇੱਦਾਂ ਮੈਂ ਮੇਰੀ ਜਿਹੜੀ ਉਹ ਨਹੀਂ ਕਦੀ ਬਣਾਈ ਹੈਗੀ। ਸ਼ਾਇਦ ਕਦੀ ਖਾਧੀ ਵੀ ਹੋਵੇ, ਬਟ ਯਾਦ ਨਹੀਂ ਹੈਗਾ, ਆਪਣੀ ਹੋਸ਼ 'ਚ ਨਹੀਂ ਗਾ ਯਾਦ ਹੈਗਾ। ਅਤੇ ਪਹਿਲਾਂ ਸ਼ਾਇਦ ਖਾਧੀ ਵੀ ਹੋਵੇ, ਇੰਨਾ ਨਹੀਂ ਪਤਾ, ਬਟ ਜਦੋਂ ਨੂੰ ਹੋਸ਼ 'ਚ ਆਏ ਆ ਅਤੇ ਵਿਆਹ ਤੋਂ ਬਾਅਦ ਹੀ ਮੈਂ ਬਣਾਈ ਆ ਅਤੇ ਖਾਧੀ ਆ। ਅਤੇ ਇੱਥੇ ਮੈਂ ਫੁਲਕੇ ਵੀ ਬਣਾ ਲਏ ਟਾਈਗਰ ਦੇ, ਅਤੇ ਮੈਂ ਕਿਹਾ ਚੱਲ ਉਹਨੇ ਤਾਂ ਚਲੋ ਮੇਰੀ ਨਹੀਂ ਖਾਣੀ ਹੈਗੀ, ਉਹਨੇ ਤਾਂ ਆਪਣੇ ਫੁਲਕੇ ਹੀ ਖਾਣੇ ਹੈ ਨਾ। ਉਹਦੇ ਤਿੰਨ ਚਾਰ ਫੁਲਕੇ ਲਾਹ ਤੇ ਸੀ ਮੈਂ, ਅਤੇ ਸਬਰ ਕੀਤੇ ਮੈਂ ਲਾਹ ਦਿੰਦੀ ਹਾਂ ਹੈ ਨਾ, ਅਤੇ ਨਹੀਂ ਤਾਂ ਬਹੁਤੇ ਜਿਹੜੇ ਉਹ ਨਹੀਂ, ਜਿੰਨੀ ਕੁ ਖਾਂਦਾ ਉਨੀ ਕੁ ਲਾਹਣੀ ਹੁੰਦੀ ਆ। ਅਤੇ ਮੇਰੀ ਜਿਹੜੀ ਉਹ ਸਾਹਿਬ ਨੇ ਖਾ ਲਈ ਅਤੇ ਬਹੁਤ ਹੀ ਸਵਾਦ ਬਣੀ ਸੀ, ਬਹੁਤ ਵਧੀਆ ਬਣੀ ਸੀ। ਅਤੇ ਇਹਦੇ ਵਿੱਚ ਤੁਸੀਂ ਦੇਸੀ ਘਿਓ ਪਾ ਕੇ ਖਾਓਗੇ ਨਾ ਤਾਂ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਸਵਾਦ ਆਊਗਾ ਇਹਦਾ। ਅਤੇ ਨਾ ਲੱਸੀ ਸੀ ਅਤੇ ਇੱਕ ਨਾ ਥੋੜ੍ਹੀ ਜਿਹੀ ਖਟਾਸ ਸੀ ਇਹਦੇ ਵਿੱਚ, ਲੱਸੀ ਵਿੱਚ, ਜਿੱਦਾਂ ਘਰ ਦੀ ਲੱਸੀ ਹੁੰਦੀ ਉਹ ਚੀਜ਼ ਸੀ। ਅਤੇ ਜਿਹੜਾ ਹੀ ਇਹਦੇ ਵਿੱਚ ਨਾ ਬਹੁਤ ਵਧੀਆ ਬਣੀ ਸੀ, ਜਿੱਦਾਂ ਮੱਖਣ ਮੱਖਣ ਹੁੰਦਾ ਨਾ ਲੱਸੀ ਦੇ ਵਿੱਚ, ਉਹ ਚੀਜ਼ ਸੀ। ਅਤੇ ਉਹਦੇ ਨਾਲ ਇਹਦਾ ਸਵਾਦ ਹੀ ਕੁਝ ਹੋਰ ਹੀ।
ਆਹ ਵੇਖੋ, ਇਹਨੂੰ ਨਾ ਕੜੀ ਵਾਂਗੂ ਬਣਾ ਲੈਣਾ। ਬੇਸਣ ਮੈਂ ਜਿਹੜਾ ਉਹ ਕਰ ਲਿਆ ਹਨਾ। ਆਹ ਵੇਖੋ, ਇਹ 'ਚ ਪਾਣੀ ਪਾਉਣਾ ਅਜੇ। ਤੇ ਹਾਂ, ਮੈਂ ਚਾਵਲ ਲੈ ਆਈ ਧੋ ਕੇ, ਸਿੱਧੇ ਇਹਦੇ ਵਿੱਚ ਚਾਵਲ ਪਾ ਦੇਣੇ ਆ ਤੇ ਪਾਣੀ ਜਿੰਨਾ ਕੁ ਕੁਆਂਟਿਟੀ 'ਚ ਚਾਹੀਦਾ ਓਨਾ ਕੁ ਪਾ ਲੈਣਾ ਵਾ। ਹਾਂ ਵੇਖੋ, ਚਾਵਲ ਮੈਂ ਵਿੱਚ ਪਾਤੇ ਆ ਤੇ ਇਹ 'ਚ ਪਾ ਦਾਂਗੇ ਪਾਣੀ ਜਿੰਨੀ ਕੁ ਤੁਹਾਨੂੰ ਪਤਲੀ ਚਾਹੀਦੀ ਹੈ ਨਾ। ਮੈਂ ਤੇ ਪਾਣੀ ਪਾਉਂਗੀ ਖੁੱਲ੍ਹਾ, ਕਿਉਂਕਿ ਚਾਵਲ ਜਿਹੜੇ ਜ਼ਿਆਦਾ ਸੀ। ਤੇ ਇਹ ਜਦੋਂ ਬਣ ਜੂਗੀ ਨਾ, ਫਿਰ ਮੈਂ ਤੁਹਾਨੂੰ ਵਿਖਾਉਣੀ ਆ। ਅੱਜ ਦੋ ਰੈਸਿਪੀਆਂ ਅੱਜ ਦੋ ਰੈਸਿਪੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ। ਸਵੇਰੇ ਨਾਸ਼ਤਾ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਤੇ ਹੁਣ ਵੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸਪੋਰਟ ਦਿਓ ਤੇ ਵੱਧ ਤੋਂ ਵੱਧ ਮਤਲਬ ਫੁੱਲ ਵਾਚ ਕਰਿਆ ਕਰੋ, ਤਾਂ ਕਿ ਆਪਣਾ ਵਾਚ ਟਾਈਮ ਜਿਹੜਾ ਕੰਪਲੀਟ ਹੋ ਜਾਵੇ। ਮੈਂ ਹਰ ਵੀਡੀਓ 'ਚ, ਹਰ ਵਲੌਗ 'ਚ ਕਹਿੰਦੀ ਹਾਂ ਤੇ ਹੁਣ ਫੇਰ ਕਹਿ ਰਹੀ ਹਾਂ ਕਿ ਫੁੱਲ ਵੀਡੀਓ ਨੂੰ ਵੇਖਿਆ ਕਰੋ ਤਾਂ ਕਿ ਵਾਚ ਟਾਈਮ ਕੰਪਲੀਟ ਹੋ ਜਾਵੇ ਜਲਦੀ ਜਲਦੀ। ਤੇ ਇਹ ਸੀ ਆਪਣਾ ਡਿਨਰ। ਆਪਾਂ ਹਲਕਾ ਫੁਲਕਾ ਡਿਨਰ ਕਰਦੇ, ਕਿਉਂਕਿ ਹੈ ਨਾਸ਼ਤਾ ਤੇ ਲੰਚ ਜਿਹੜਾ ਉਹ ਹੈਵੀ ਹੋ ਜਾਂਦਾ, ਇਸ ਕਰਕੇ। ਤੇ ਰਾਤ ਨੂੰ ਵੈਸੇ ਵੀ ਲਾਈਟ ਹੀ ਖਾਣਾ ਚਾਹੀਦਾ। ਤੇ ਇਹ ਜਿੱਦਾਂ ਕੜੀ ਚੌਲ ਹੁੰਦੇ, ਇਦਾਂ ਹੀ ਸੇਮ ਬਣਦੇ ਆ। ਤੇ ਇਹਨੂੰ ਮਿਕਸ ਕਰ ਦਿਓ ਤੇ ਉਹ ਮੇਰੀ ਬਣ ਜਾਂਦੀ ਆ। ਤੇ ਜਦੋਂ ਬਣਦੀ ਆ ਨਾ, ਫਿਰ ਮੈਂ ਤੁਹਾਨੂੰ ਵਿਖਾਉਂਦੀ ਆ ਤੇ ਤੁਸੀਂ ਦੱਸਿਓ ਤੇ ਘਰ 'ਚ ਬਣਾ ਕੇ ਤੁਸੀਂ ਵੀ ਖਾਇਓ ਤੇ ਬੱਚਿਆਂ ਨੂੰ ਵੀ ਖਵਾਇਓ। ਜਿਹੜੇ ਕੜੀ ਚੌਲ ਨਹੀਂ ਖਾਂਦੇ, ਉਹਨਾਂ ਨੂੰ ਮਿਕਸ ਕਰਕੇ ਇੱਦਾਂ ਜਿਹੜਾ ਤੁਸੀਂ ਖਵਾ ਸਕਦੇ ਜੇ, ਹਨਾ। ਤੇ ਹੋਰ ਵੀ ਨਵੀਂ ਨਵੀਂ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਜਿਹੜੇ ਕਿ ਬੱਚੇ ਵੀ ਆਸਾਨੀ ਨਾਲ ਖਾ ਸਕਣ। ਤੇ ਵਲੌਗ 'ਚ ਕੰਟੀਨਿਊ ਰਹੋ ਤੇ ਵਲੌਗ the and ਕਰਾਂਗੇ। ਤੁਹਾਨੂੰ ਵਿਖਾਉਂਗੀ ਪਹਿਲਾਂ ਕਿੱਦਾਂ ਦੀ ਬਣੀ ਆ ਤੇ ਫਿਰ ਵਲੌਗ ਦਾ ਆਪਾਂ ਐਂਡ ਕਰਾਂਗੇ।
ਆਹ ਵੇਖੋ, ਬਣ ਕੇ ਹੋ ਗਈ ਤਿਆਰ ਆਪਣੀ ਮੇਰੀ। ਆਹ ਵੇਖੋ ਕਿੰਨਾ ਵਧੀਆ ਕਲਰ ਆ ਤੇ ਐਨ ਬੜੇ ਵਧੀਆ ਬਣੇ। ਇਹਦੇ 'ਚ ਕੋਈ ਵੀ ਤੁਸੀਂ ਵੈਜੀਟੇਬਲ ਪਾ ਸਕਦੇ ਜੇ, ਹਨਾ। ਆਹ ਵੇਖੋ, ਚਲੋ ਜੀ, ਹੋ ਗਈ ਆਪਣਾ ਡਿਨਰ ਹੋ ਗਿਆ ਬਣ ਕੇ ਤਿਆਰ। ਤੇ ਬਸ ਜੀ ਆਪਾਂ ਡਿਨਰ ਕਰਦੇ ਹੁਣ ਤੇ ਵਲੌਗ ਨੂੰ ਕਰਦੇ ਇੱਥੇ ਐਂਡ। ਥੋੜਾ ਜਿਹਾ ਵਲੌਗ ਬਣਿਆ ਹੋਊਗਾ ਤੇ I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤੇ ਵੀਡੀਓ ਲਾਈਕ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਕਰਦਿਆ ਕਰੋ ਸਬਸਕ੍ਰਾਈਬ। ਮਿਲਦੇ ਆ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।